ਦੇਖੋ, ਜੇ ਸਿੰਗਲਾ ਸਾਹਿਬ ਨੇ Sangrur ਚ' ਕੁਝ ਕਰਿਆ ਹੁੰਦਾ, ਫਿਰ ਸੰਗਰੂਰ ਚੋਣ ਲੜਦੇ। ਹੁਣ ਸਿੰਗਲਾ ਸਾਹਿਬ ਜੇ ਕੁਝ ਕਰਾਇਆ ਸੀ, ਫਿਰ ਸੰਗਰੂਰ ਕਿਉਂ ਨਾ ਚੋਣ ਲੜੇ? ਬੰਦਾ ਉੱਥੋਂ ਹੀ ਭੱਜਦਾ ਜਿੱਥੇ ਲੋਕਾਂ ਨੂੰ ਮੂੰਹ ਦਿਖਾਉਣ ਜੋਗਾ ਨਾ ਹੋਵੇ। ਆਹੀ ਜਿਹੜਾ ਮੇਰੇ ਮੁਕਾਬਲੇ ਕਾਂਗਰਸ ਦਾ ਕੈਂਡੀਡੇਟ ਆ, ਇਹਦਾ ਫਾਦਰ ਮੇਰੇ ਮੁਕਾਬਲੇ ਖੜਾ ਸੀ, ਸੰਤ ਰਾਮ Singla ਜੀ, ਤੇ ਉਹਨੂੰ ਹਰਾਇਆ ਮੈਂ 50,000 ਵੋਟਾਂ ਦੇ ਕਰੀਬ।
Vijayindersingla ਸਾਹਿਬ ਕਹਿ ਰਹੇ ਕਿ ਮੈਂ ਸੰਗਰੂਰ ਦੇ ਵਿਕਾਸ ਬਹੁਤ ਕਰਾਇਆ, ਮੈਂ ਸਟੇਡੀਅਮ ਲੈ ਕੇ ਆਇਆ, ਮੈਂ ਪੀਜੀਆਈ ਲੈ ਕੇ ਆਇਆ, ਮੈਂ ਕੈਂਸਰ ਹਸਪੀਟਲ ਲੈ ਕੇ ਆਇਆ। ਚੋਂ ਇਹਦੇ ਪਿਤਾ ਜੀ ਨੂੰ ਹਰਾਇਆ ਸੀਗਾ। ਕੀ ਲੱਗਦਾ ਵੀ ਜੋ ਸਿੰਗਲਾ ਸਾਹਿਬ ਇੱਥੇ ਲੈ ਕੇ ਆ ਰਹੇ ਨੇ, ਉਹ ਕਿੰਨੀ ਸੱਚਾਈ ਹੈ ਉਹਦੇ ਵਿੱਚ?
ਦੇਖੋ, ਜੇ ਸਿੰਗਲਾ ਸਾਹਿਬ ਨੇ Sangrur ਚ' ਕੁਝ ਕਰਿਆ ਹੁੰਦਾ, ਫਿਰ ਸੰਗਰੂਰ ਚੋਣ ਲੜਦੇ। ਹੁਣ ਮੈਂ ਇੱਥੇ ਐਮਪੀ ਰਿਹਾ, ਮੈਨੂੰ ਪਤਾ, ਮੈਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਨੂੰ ਟ੍ਰੇਨ ਚਲਾਈ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਨੂੰ ਜਹਾਜ਼ ਚਲਾਏ, ਜਲੰਧਰ ਤੋਂ ਚੰਡੀਗੜ੍ਹ ਦਾ ਰਸਤਾ 3 ਘੰਟੇ ਦੀ ਥਾਂ 'ਤੇ 1.5 ਘੰਟੇ ਦਾ ਕਰਾਇਆ, ਪਾਸਪੋਰਟ ਆਫਿਸ ਬਣਾਏ ਰੋਪੜ ਦੇ ਵਿੱਚ, ਨਵੇਂ ਸ਼ਹਿਰ 'ਚ ਵੀ ਬਣਾਤਾ ਸੀ, ਉਹ ਤਾਂ ਇੱਥੇ ਜਗ੍ਹਾ ਨਹੀਂ ਦਿੱਤੀ ਮਿਊਨਿਸਪਲ ਕਮੇਟੀ ਨੇ, ਵਿੱਚ ਰਹਿ ਗਿਆ, ਅਦਰਵਾਈਜ਼ ਇੱਥੇ ਵੀ ਸੀ। ਅਤੇ ਮੈਂ ਕਹਿ ਸਕਦਾ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਦੇ ਵਿੱਚ ਬਣਾਇਆ, ਮੋਹਾਲੀ ਦਾ ਜਿਹੜਾ ਗੰਦਾ ਨਾਲਾ ਸੀ ਉਹ ਕਵਰ ਕਰਾਇਆ, NFL ਦਾ ਕਾਰਖਾਨਾ ਬੰਦ ਕਰਨ ਦੇ ਆਰਡਰ ਕਰਤੇ ਸੀ, ਉਹ ਵਾਪਸ ਕਰਾਏ। ਹੁਣ ਸਿੰਗਲਾ ਸਾਹਿਬ ਜੇ ਕੁਝ ਕਰਾਇਆ ਸੀ, ਫਿਰ ਸੰਗਰੂਰ ਕਿਉਂ ਨਾ ਚੋਣ ਲੜੇ? ਬੰਦਾ ਉੱਥੋਂ ਹੀ ਭੱਜਦਾ ਜਿੱਥੇ ਲੋਕਾਂ ਨੂੰ ਮੂੰਹ ਦਿਖਾਉਣ ਜੋਗਾ ਨਾ ਹੋਵੇ। ਜਿੱਥੇ ਲੋਕਾਂ ਦੇ ਕੰਮ ਕਰਾਏ ਹੋਣ, ਉੱਥੇ ਤਾਂ ਅਗਲਾ ਭੱਜ ਕੇ ਜਾਂਦਾ। ਸੋ ਇਹ ਤਾਂ ਝੂਠ ਬੋਲਣ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਕਾਂਗਰਸ ਤੇ ਆਪ ਵਾਲਿਆਂ ਨੇ, ਤੇ ਉਹ ਝੂਠ ਦਾ ਸੌਦਾ ਵੇਚਣਾ ਚਾਹੁੰਦੇ। ਹੁਣ ਝੂਠ ਦਾ ਸੌਦਾ ਨਹੀਂ ਵਿਕਦਾ।
ਸਿੰਗਲਾ ਸਾਹਿਬ ਤਾਂ ਵੀ ਕਹਿ ਰਹੇ ਨੇ ਜੇ ਚੰਦੂਮਾਜਰਾ ਸਾਹਿਬ ਨੂੰ ਵੋਟ ਪਾਉਂਦੇ, ਜੇ ਉਹ ਜਿੱਤਦੇ ਤੇ ਵੋਟ ਸਹੀ ਬੀਜੇਪੀ ਨੂੰ ਜਾਏਗੀ। ਇਸ ਤੇ ਕੀ ਰਿਐਕਸ਼ਨ ਤੁਹਾਡਾ?
ਦੇਖੋ, ਜਿਹੜੇ ਇਹ ਉਹਨਾਂ ਦੇ ਕਹਿਣ ਨਾਲ ਤਾਂ ਵੋਟ ਜਾਣੀ ਨਹੀਂ। ਪਹਿਲੀ ਗੱਲ ਤਾਂ ਜੇ ਬੀਜੇਪੀ ਵੱਲ ਜਾਣਾ ਹੁੰਦਾ, ਅਸੀਂ ਹੁਣੀ ਨਾ ਚਲੇ ਜਾਂਦੇ। ਦੂਜੀ ਗੱਲ, ਅਸੀਂ ਕਿਉਂ ਜਾਵਾਂਗੇ ਜਦੋਂ ਦੇਸ਼ ਦੇ ਵਿੱਚ ਜਿਹੜੀ ਸੱਤਾ ਦੀ ਚਾਬੀ ਆ ਉਹ ਖੇਤਰੀ ਪਾਰਟੀਆਂ ਦੇ ਹੱਥ ਆ ਰਹੀ ਆ। ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਤਾਕਤਵਰ ਹੋ ਕੇ ਸਾਹਮਣੇ ਆ ਰਹੀਆਂ ਨੇ। ਜਦੋਂ ਸੱਤਾ ਦੀ ਚਾਬੀ ਸਾਡੇ ਹੱਥ, ਜਦੋਂ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਆਉਣਗੀਆਂ ਤਾਂ ਸਰਦਾਰੀ ਅਕਾਲੀਆਂ ਦੇ ਹੱਥ ਹੋਣੀ ਆ, ਕਿਉਂਕਿ ਸਾਰੀਆਂ ਖੇਤਰੀ ਪਾਰਟੀਆਂ ਵਿੱਚ ਸਭ ਤੋਂ ਵੱਧ ਰਿਗਾਰਡ ਕਿਸੇ ਦਾ ਹੈ ਤਾਂ ਅਕਾਲੀ ਦਲ ਦਾ।
14 ਤੋਂ 19 ਤੱਕ ਦਾ ਤੁਹਾਡਾ ਸਫ਼ਰ ਜਿਹੜਾ ਸੀਗਾ, ਉਹਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ, ਜੇ ਗੱਲ ਕਰੀਏ ਤਾਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਸਟੋਨ ਵੀ ਲਗਵਾਇਆ ਤੁਸੀਂ ਗਡਕਰੀ ਸਾਹਿਬ ਨੂੰ, ਕੰਪਲੀਟ ਨਹੀਂ ਹੋ ਸਕਿਆ, ਕੀ ਵਜ੍ਹਾ ਰਹੀ ਹੈ?
ਦੇਖੋ, ਗੱਲ ਇਹ ਆ ਵੀ ਮੈਨੂੰ ਕਿਸੇ ਨੇ ਨਹੀਂ ਸੀ ਕਿਹਾ, ਮੈਂ ਆਪ ਸੋਚਿਆ ਸੀ ਵੀ ਬੰਗਾ ਤੋਂ ਲੈ ਕੇ ਅਨੰਦਪੁਰ ਸਾਹਿਬ ਨੈਣਾ ਦੇਵੀ ਤੱਕ ਹਾਈਵੇ ਬਣਾਇਆ ਜਾਵੇ। ਮੈਂ ਗਡਕਰੀ ਸਾਹਿਬ ਕੋਲ ਗਿਆ, ਲੋਕ ਸਭਾ 'ਚ ਮਸਲਾ ਉਠਾਇਆ, ਮੈਂ ਜ਼ੋਰ ਪਾ ਕੇ ਪਾਸ ਕਰਾਇਆ ਨੈਸ਼ਨਲ ਹਾਈਵੇ। ਅਤੇ ਨੈਸ਼ਨਲ ਹਾਈਵੇ ਪਾਸ ਕਰਾ ਕੇ, ਐਲਾਨ ਕਰਾ ਕੇ, ਪੈਸੇ ਸੈਂਕਸ਼ਨ ਕਰਾ ਕੇ, ਨੀਂਹ ਪੱਥਰ ਰਖਾ ਕੇ, ਮੈਂ ਸਮਝਦਾ ਸੀ ਕਿ ਇਹ ਅੱਗੇ ਸੂਬਾ ਸਰਕਾਰ ਨੇ ਕੰਮ ਤੋਰਨਾ ਸੀ। ਆਪ ਤਾਂ ਗਡਕਰੀ ਸਾਹਿਬ ਨੇ ਬਣਾਉਣੀ ਨਹੀਂ ਸੀ ਸੜਕ, ਕੰਮ ਤਾਂ ਸਟੇਟ ਗੌਰਮੈਂਟ ਨੇ ਕਰਨਾ ਸੀ। ਸਟੇਟ ਗੌਰਮੈਂਟ ਨੇ ਬੇਈਮਾਨੀ ਕੀਤੀ, ਇਹਨਾਂ ਨੇ ਫਾਈਲਾਂ ਗੁੰਮ ਕਰਤੀ, ਇਹਨਾਂ ਨੇ ਫਾਰਮੈਲਟੀਆਂ ਕੀਤੀਆਂ ਨਹੀਂ, ਥਾਂ ਦੀ ਥਾਂ ਕੰਮ ਖੜ੍ਹਾ ਰਿਹਾ। ਮੈਂ ਐਮਪੀ ਨਾ ਬਣ ਸਕਿਆ ਬਾਅਦ 'ਚ। ਅਤੇ ਜਿਹੜੇ ਦੂਜੇ ਐਮਪੀ ਸਾਹਿਬ ਆਏ, ਉਹਨਾਂ ਨੂੰ ਐਂ ਸੀ ਵੀ ਚੰਦੂਮਾਜਰੇ ਦਾ ਨਾਂ ਲੱਗੂਗਾ, ਵੀ ਮੇਰਾ ਨਾਂ ਲੱਗਣ ਕਰਕੇ ਵੀ ਕ੍ਰੈਡਿਟ ਉਹਨਾਂ ਲੈ ਜਾਣ। ਉਹਨਾਂ ਨੇ ਕੰਮ ਹੀ ਨਹੀਂ ਸ਼ੁਰੂ ਕਰਨ ਦਿੱਤਾ।
ਤੇ ਉਹ ਵਿੱਚੇ ਰਹਿ ਗਿਆ ਪ੍ਰੋਜੈਕਟ। ਹੁਣ ਮੈਂ MP ਬਣੂੰਗਾ, ਮੈਂ ਹਰ ਹਾਲਤ ਸਾਲ ਡੇਢ ਸਾਲ ਦੇ ਵਿੱਚ ਇਹ ਸੜਕ ਨੂੰ ਮੁਕੰਮਲ ਕਰਾ ਕੇ ਦਿਖਾਊਂਗਾ। ਹੁਣ ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਨੇ ਸ਼ੁਰੂ ਕੀਤੀ ਆ, ਪਰ ਮੈਂ ਸਮਝਦਾ ਇਹ ਤਾਂ ਜੇ ਕਰੋੜਾਂ ਰੁਪਏ ਦਾ ਕੰਮ ਆ, ਅਸੀਂ ਕਿਉਂ ਸੰਗਤ ਦਾ ਪੈਸਾ ਲਾਇਆ ਗੱਲਾਂ ਕਰਨੀ ਹੈ? ਜਦੋਂ ਸੈਂਕਸ਼ਨ ਹੋਇਆ ਵਾ ਪੈਸਾ, ਜਦੋਂ ਸੈਂਟਰ ਦਾ ਪੈਸਾ ਹੈ ਤੇ ਸੈਂਟਰ ਕਿਉਂ ਨਾ ਕਰੇ, ਤੇ ਅਸੀਂ ਕਰਾ ਕੇ ਦਿਖਾਵਾਂਗੇ।
ਪਿਛਲੇ ਦਿਨਾਂ ਦੇ ਵਿੱਚ ਥੋੜ੍ਹੇ ਸਮਾਂ ਪਹਿਲਾਂ
ਮੈਂ ਨਾ ਉੱਥੇ ਸਾਡੇ ਪਰਿਵਾਰ ਵਿਛੋੜੇ ਇੱਕ ਅੰਡਰਪਾਸ ਬਣਾਉਣ ਦੀ ਗੱਲ ਸੀ, ਟਰਾਲੀਆਂ ਉੱਪਰ ਨੂੰ ਆਉਂਦੀਆਂ ਸੀ, ਨਹਿਰ 'ਚ ਉਲਟ ਜਾਂਦੀਆਂ ਸੀ। ਸਾਡੇ ਉਸ ਸਮੇਂ ਦੇ ਪ੍ਰਧਾਨ 1 ਕਰੋੜ ਰੁਪਈਆ ਰੇਲਵੇ ਨੂੰ ਜਮ੍ਹਾਂ ਕਰਾਉਣ ਵਾਸਤੇ ਜਾਣ ਲੱਗੇ। ਮੈਂ ਮੱਥਾ ਟੇਕਣ ਗਿਆ, ਮੈਂ ਕਿਹਾ ਇਹਦੇ 'ਚ ਕੀ ਆ? ਕਹਿੰਦੇ ਕਰੋੜ ਰੁਪਈਆ ਰੇਲਵੇ ਨੂੰ ਜਮ੍ਹਾਂ ਕਰਾਉਣਾ। ਮੈਂ ਕਿਹਾ ਇਹਨੂੰ ਮੁੜ ਕੇ ਗੁਰੂ ਦੀ ਗੋਲਕ 'ਚ ਰੱਖੋ, ਮੈਂ MP ਹਾਂ, ਮੈਂ ਰੇਲਵੇ 'ਤੇ ਕਰਾ ਕੇ ਦਊਂਗਾ। ਮੈਂ ਰੇਲਵੇ ਤੋਂ ਕਰਾ ਕੇ ਦਿਆ। ਹੁਣ ਵੀ ਮੈਂ ਕਹਿੰਦਾ ਵੀ ਕਾਰ ਸੇਵਾ ਵਾਲੇ ਬਾਬਿਆਂ ਦਾ ਧੰਨਵਾਦ, ਉਹ ਲੱਗੇ ਹੋਏ ਆ, ਸੰਗਤ ਲੱਗੀ ਹੋਈ ਆ, ਪਰ ਅਸੀਂ ਕਿਉਂ ਨਾ ਸਰਕਾਰ ਦਾ ਪੈਸਾ ਲਵਾਈਏ ਜਦੋਂ ਸੈਂਕਸ਼ਨ ਹੋਇਆ ਪ੍ਰੋਜੈਕਟ। ਹਾਂਜੀ।